ਹੋਊਗਾ ਬਾਈ ਜੀ ਇਹ?
ਬਾਈ ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਕਿਰਲੋਸਕਰ ਇੰਜਣ ਆ।
ਠੀਕ ਹੈ ਜੀ। ਕਿਰਲੋਸਕਰ ਦੇ ਇੰਜਨ ਵਾਲਾ ਗਾ, ਡਬਲ ਡਿਸਕ ਬਾਈ ਜੀ, ਸੋਨਾਲੀਕਾ ਡੀ I ਸੱਠ ਦਾ।
ਹਾਂ, ਸਾਰਾ ਓਰੀਜਨਲ ਆ। ਇਹ ਇਹ ਦੋ ਹਜ਼ਾਰ ਅੱਠ ਮਾਡਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਮਾਲਕ ਦਾ।
ਠੀਕ ਹੈ ਜੀ, ਸਾਦੀ ਕਟਾਈ ਚ ਆ ਗਿਆ ਨਾ ਬਾਈ ਜੀ?
ਸਾਦੀ ਕਟਾਈ ਆ, ਸੋਲਾਂ ਦੇ ਟਾਇਰ ਆ ਜੀ ਇਹਦੇ। ਸਾਰਾ ਟਰੈਕਟਰ ਨਵਾਂ, ਵੀਹ ਮਾਡਲ ਵਰਗੀ ਕੰਡੀਸ਼ਨ ਆ।
ਠੀਕ
ਚੌਂਕੜਾ ਟਾਇਰਾਂ ਦਾ ਨਵਾਂ, ਪੋਲੋ ਦੇ ਟਾਇਰ ਆ ਪੰਦਰਾਂ ਨੰਬਰ ਦੇ।
ਠੀਕ ਹੈ ਜੀ, ਇਹ ਮਹਿੰਗੇ ਵਾਲਾ ਟਾਇਰ ਆ ਗਿਆ ਨਾ ਬਾਈ ਜੀ ਇਹ।
ਹਾਂ, ਮਹਿੰਗਾ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇਗੇ ਸਮਰਾ tractor sale purchase ਤੇ ਪੱਖੋ ਕਲਾਂ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ। ਬਾਈ ਨਛੱਤਰ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਠੀਕ ਹੈ ਬਾਈ ਜੀ, ਹੋਰ ਠੀਕ ਹੋ?
ਵਧੀਆ ਬਾਈ ਜੀ।
ਹਾਂਜੀ ਬਾਈ ਜੀ।
ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ ਅੱਜ?
ਟਰੈਕਟਰ ਹੋਣਗੇ ਜੀ ਬਾਰਾਂ ਤੇਰਾਂ ਕੁ ਮੇਰੇ ਹਿਸਾਬ ਨਾਲ।
ਠੀਕ ਹੈ ਜੀ, ਟੌਪ ਮਾਡਲ ਨੇ ਜ਼ਿਆਦਾ?
ਸਾਰੇ ਸਾਰੇ ਵਧੀਆ, ਪੰਜਾਬ ਨੰਬਰ ਸਾਰੇ ਬਾਡੇ ਨਾਲ।
ਸਾਰੇ ਪੰਜਾਬ ਨੰਬਰ।
ਹਾਂਜੀ ਹਾਂਜੀ।
ਠੀਕ ਹੈ ਜੀ, ਮੇਨ ਲੋਕੇਸ਼ਨ ਕਿੱਥੇ ਖੜੇ ਬਾਈ ਜੀ ਇਸ ਵਕਤ ਆਪਾਂ?
ਇਹ ਬਾਈ ਜੀ ਪਿੰਡ ਪੱਖੋ ਕਲਾਂ, ਮਾਨਸਾ ਬਰਨਾਲਾ ਰੋਡ ਆ ਜੀ ਇਹ।
ਠੀਕ ਹੈ ਜੀ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਬਰਨਾਲਾ ਇੱਥੋਂ ਪੈਂਦਾ ਅਠਾਰਾਂ ਕਿਲੋਮੀਟਰ, ਮਾਨਸਾ ਵੀਹ ਬਾਈ ਕਿਲੋਮੀਟਰ, ਤਪਾ ਦਸ ਕਿਲੋਮੀਟਰ, ਰਾਮਪੁਰਾ ਵੀਹ ਕਿਲੋਮੀਟਰ।
ਠੀਕ ਹੈ, ਵਿਚਾਲੇ ਜਾਂ ਸੈਂਟਰ 'ਚ ਆ ਜਾਂਦੇ ਨਾ ਤਕਰੀਬਨ।
ਸੈਂਟਰ ਜੇ ਚ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ ਪੱਖੋ ਕਲਾਂ, ਮਾਨਸਾ ਬਰਨਾਲਾ ਰੋਡ ਆ ਇਹ।
ਠੀਕ ਆ ਬਾਈ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ ਟਰੈਕਟਰ?
ਕਾਪੀ ਕਾਗਜ਼ਾਂ ਦੇ ਓਕੇ ਹੋਊ, ਆਪਣੀ ਜ਼ਿੰਮੇਵਾਰੀ ਹੋਊ ਬਾਈ ਜੀ।
ਠੀਕ ਹੈ ਜੀ, ਬਾਕੀ ਪੁਰਾਣਾ ਕੰਮ ਆ ਨਾ ਬਾਈ?
ਹਾਂਜੀ, ਪੁਰਾਣਾ ਉੱਨੀ ਸੌ ਛਿਆਨਵੇਂ ਦਾ ਕੰਮ ਹੈ ਜੀ ਆਪਣਾ। ਆਪਾਂ ਮੰਡੀਆਂ ਤੇ ਨਹੀਂ ਜਾਂਦੇ, ਪਰ ਘਰੇ ਹੀ ਵੇਚਦੇ ਆ ਜੀ।
ਠੀਕ ਆ ਬਾਈ ਜੀ, ਘਰੇ ਇੱਥੇ tractor sale ਹੋ ਜਾਂਦੇ ਨੇ ਬਾਈ।
ਬਾਕੀ ਆਪਦੀ ਖੇਤੀ ਖੂਤੀ ਕਰ ਦਿਆਂਗੇ ਤੇ ਆਪਦੇ ਕੰਮ ਕੁੰਮ ਤੇ ਲਾ ਲੈਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਟਰੈਕਟਰ ਵਾਹਵਾ ਦਿਨ ਦੇ ਖੜੇ ਨੇ ਨਾ, ਪਰ ਅੱਜ ਟਾਈਮ ਮਿਲਿਆ ਨਾ ਕੰਮ ਕਰਕੇ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ ਹਾਂ।
ਠੀਕ ਹੈ ਜੀ, ਚਲੋ ਮਿੱਤਰੋ ਵੀਡੀਓ ਸਟਾਰਟ ਕਰ ਦੇਂਗੇ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ ਤੋਂ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
ਇਹ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਆ, ਸੱਤਰ ਕੁ ਪੈਸੇ ਟਾਇਰ ਨਾਲ ਦੇ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣਾ ਮੈਨੂੰ ਲੱਗਾ ਕੱਦੂ ਕੁੱਦੂ ਕਰਕੇ ਆਏ ਹੋਣ ਬਈ ਇਹਦੇ ਨਾਲ।
ਪੀ ਬੀ ਇਕੱਤੀ ਮਾਨਸਾ ਨੰਬਰ ਆ। ਕੱਦੂ ਅੱਜ ਅੱਜ ਕੰਮ ਜਾ ਨਿਬੇੜ ਕੇ ਆਇਆ ਬਈ, ਧੋਤਾ ਨਹੀਂ ਸਮਾਰ ਕੇ।
ਠੀਕ ਆ ਬਾਈ ਜੀ, ਤੇ ਮਿੱਤਰੋ ਟੌਪ ਵਾਲਾ ਮਾਡਲ ਹੈਗਾ, ਟੂ ਸਪੀਡ ਆ।
ਤੇ ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ ਜੀ ਇਹਦੀ, ਮੌਕੇ ਤੇ ਲੈਸ ਕਰ ਦਾਂਗੇ।
ਠੀਕ ਹੈ ਜੀ, ਠੀਕ ਆ ਜੀ। ਤੇ ਮਿੱਤਰੋ ਮੌਕੇ ਤੇ ਲੈਸ ਹੋ ਜਾਊਗਾ।
ਹਾਂ,
ਤੇ ਟਰੈਕਟਰ ਦੀ ਗੱਲਬਾਤ ਕਰੀਏ ਬਾਈ, ਤੁਸੀਂ ਤਾਂ ਚਲਾਇਆਗਾ, ਕਿਵੇਂ ਇੰਜੀਨੀਅਰ ਦਾ?
ਟਰੈਕਟਰ ਪੂਰਾ ਇੰਜਨ ਗੇਅਰ ਦੀ ਚੱਕਾ ਬਾਹ ਕੇ ਚੈੱਕ ਕਰਕੇ ਲੈ ਜਾਓ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਬਾਈ ਜੀ, ਤੁਸੀਂ ਆਪ ਦਾ ਕਰ ਲਿਆ ਨਾ ਤਸੱਲੀ।
ਹਾਂਜੀ ਹਾਂਜੀ ਹਾਂਜੀ, ਤਸੱਲੀ ਹੈ ਬਾਈ।
ਠੀਕ ਆ ਬਾਈ ਜੀ। ਤੇ ਅਗਲਾ ਮਿੱਤਰੋ ਆ ਗਿਆ ਡੀ I ਸੱਤ ਸੌ ਪੰਜਾਹ ਦਾ ਸੋਨਾਲੀਕਾ, ਇਹ ਵੀ ਸਾਈਡ ਗੇਅਰ ਚ ਹੈਗਾ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਇਹ ਮਾਡਲ ਰਹੂਗਾ ਬਾਈ ਜੀ?
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਮਾਲਕ ਦਾ, ਅੱਸੀ ਪੈਸੇ ਟਾਇਰ ਨਾਲ ਦੇ ਐਮ ਆਰ ਐਫ ਦੇ,
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ ਅੱਸੀ ਪੈਸੇ ਟਾਇਰ ਪਏ ਨੇਗੇ, ਪਾਵਰ ਸਟੀਅਰਿੰਗ ਆ, ਤੇ ਚੌਦਾਂ ਦੇ ਟਾਇਰਾਂ ਚ ਨਾ ਜੀ।
ਪਾਵਰ ਸਟੀਅਰਿੰਗ ਆ ਗਿਆ ਤੇ ਤੇਲ ਬ੍ਰੇਕਾਂ ਅੱਡ ਤੇਲ ਆ ਗਿਆ, ਸਟੀਅਰਿੰਗ ਦਾ ਫੁੱਲ ਟੌਪ ਆ ਗਿਆ ਮਨ।
ਠੀਕ ਹੈ ਜੀ, ਤੇ ਨੰਬਰ ਪੰਜਾਬ।
ਨੰਬਰ ਪੰਜਾਬ ਆ ਜੀ, ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ, ਚੌਦਾਂ ਮਾਡਲ, ਨਾਲ ਦੇ ਟਾਇਰ ਆ ਜੀ ਅੱਸੀ ਪੈਸੇ, ਚੰਗਾ ਟਰੈਕਟਰ ਜੀ, ਸਾਫ ਵਧੀਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਰਹੂ ਜੀ?
ਇਹ ਚਾਰ ਲੱਖ ਚਾਲੀ ਹਜ਼ਾਰ ਮੰਗਦੇ ਆ ਜੀ, ਚਾਰ ਲੱਖ ਤੀਹ ਹਜ਼ਾਰ ਦਾ ਛੱਡ ਦਾਂਗੇ ਆਪਾਂ।
ਠੀਕ ਹੈ ਜੀ, ਚਾਰ ਲੱਖ ਚਾਲੀ ਹਜ਼ਾਰ ਰੁਪਏ ਮੰਗਦੇ ਬਾਈ, ਕਹਿੰਦਾ ਚਾਰ ਲੱਖ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ।
ਹਾਂ, ਤਿੰਨ ਲੱਖ ਤੀਹ ਹਜ਼ਾਰ ਤੇ ਲੋਨ ਵੀ ਹੋ ਜੂ ਜੇ ਕਰਾਉਣਾਗਾ।
ਠੀਕ ਹੈ, ਤਿੰਨ ਲੱਖ ਤੀਹ ਹਜ਼ਾਰ ਰੁਪਇਆ।
ਤਿੰਨ ਲੱਖ ਤੀਹ ਹਜ਼ਾਰ ਲਾ ਲਓ, ਤਿੰਨ ਲੱਖ ਵੀਹ ਲਾ ਲਓ, ਮੰਨੋ ਲੱਖ ਇੱਕ ਲੱਖ ਦਸ ਪੰਦਰਾਂ ਹਜ਼ਾਰ ਰੁਪਇਆ ਭਰ ਕੇ ਮਿਲ ਸਕਦਾ ਹੈ।
ਠੀਕ ਹੈ ਜੀ, ਠੀਕ ਹੈ, ਮਤਲਬ ਜੇ ਸਿਬਲ ਸਹੀ ਆ ਨਾ ਬਾਈ ਕਹਿ ਦਈਏ।
ਹਾਂ, ਸਿਬਲ ਸਹੀ ਹੈ ਜੀ।
ਠੀਕ ਹੈ ਜੀ। ਚਲੋ ਮਿੱਤਰੋ ਅੱਗੇ ਆ ਗਿਆ ਅੱਠ ਸੌ ਪਚਵੰਜਾ four star reverse P T O, ਡਬਲ ਡਿਸਟ੍ਰੀਬਿਊਟਰ ਚ, ਚੌਦਾਂ ਦੇ ਟਾਇਰਾਂ ਚ ਆ, ਤੇ ਮਾਡਲ ਰਹੂਗਾ ਬਾਈ ਜੀ ਇਹ?
ਬਾਈ ਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਕਿਰਲੋਸਕਰ ਆ ਜੀ ਇਹ।
ਠੀਕ ਹੈ, ਕਿਰਲੋਸਕਰ ਦੇ ਇੰਜਨ ਵਾਲਾ ਗਾ।
ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਆ, ਪਾਵਰ ਸਟੀਅਰਿੰਗ ਆ ਜੀ ਇਹ।
ਠੀਕ ਹੈ ਜੀ।
ਤੇਲ ਬ੍ਰੇਕਾਂ ਨੇ, ਮੂਹਰਲੇ ਟਾਇਰ ਨਾਲ ਦੇ ਸੱਤਰ ਪੈਸੇ ਆ ਜੀ।
ਠੀਕ ਹੈ ਜੀ।
ਪਿਛਲੇ ਟਾਇਰ ਦੁਬਾਰੇ ਦੇ ਨਵੇਂ ਆ ਜੀ।
ਠੀਕ ਆ ਬਾਈ ਜੀ, ਸੀਐਟ ਦੇ ਟਾਇਰ ਨੇ ਨਾ ਬਾਈ ਜੀ?
ਹਾਂਜੀ, ਸੀਆਰ ਦੇ ਟਾਇਰ ਆ ਜੀ, ਸਾਰਾ tractor ਇਹਨਾਂ ਵਾਲਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਾਨਸਾ ਦਾ ਨੰਬਰ ਆ ਗਿਆ।
ਹਾਂ, ਕਿਰਲੋਸਕਰ ਇੰਜਣ ਆ ਜੀ ਇਹ।
ਠੀਕ ਆ ਜੀ, ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਬਾਈ ਇਹਦਾ ਮੰਗਦੇ ਤਾਂ ਚਾਰ ਲੱਖ ਪਚਾਨਵੇਂ ਹਜ਼ਾਰ ਆ, ਦਸ ਹਜ਼ਾਰ ਲੈਸ ਕਰ ਦਾਂਗੇ ਆਪਾਂ, ਪਚਾਸੀ ਹਜ਼ਾਰ ਦਾ tractor ਦੇ ਦਾਂਗੇ ਚਾਰ ਲੱਖ ਪਚਾਸੀ ਹਜ਼ਾਰ ਦਾ ਜੀ।
ਠੀਕ ਹੈ ਜੀ। ਠੀਕ ਹੈ, ਲੈ ਮਿੱਤਰੋ, ਚਾਰ ਲੱਖ ਪਚਾਸੀ ਹਜ਼ਾਰ ਦਾ tractor ਦੀ ਕੰਡੀਸ਼ਨ ਚੈੱਕ।
Tractor ਉਹ ਖੁੱਲਿਆ ਖੱਲਿਆ ਨਹੀਂ, ਸਾਰਾ ਰੀਨ ਵਾਲਾ ਜੀ tractor, ਕੋਈ ਕਲੱਚ ਕਲੁੱਚ ਵੀ ਨਹੀਂ ਖੁੱਲਿਆ ਇਹਦੇ।
ਠੀਕ ਹੈ ਜੀ, ਪੱਕੇ ਨੰਬਰ ਦਾ ਗਾ।
ਹਾਂਜੀ ਹਾਂਜੀ, ਪੱਕੇ ਨੰਬਰ ਦਾ, ਮਾਨਸਾ ਕੈਸ਼ ਦੀ ਕਾਪੀ ਹੈ ਜੀ।
ਠੀਕ ਹੈ ਜੀ। ਚਲੋ ਮਿੱਤਰੋ, ਅੱਗੇ ਦਿਖਾਉਣੇ ਕਿ ਤੁਹਾਨੂੰ ਇੱਕ ਸਸਤਾ, ਅਹ ਦੋ ਸਸਤੇ tractor ਨੇ ਨਾ ਬਾਈ ਜੀ ਅੱਜ, ਪਹਿਲਾਂ ਜ਼ਿਆਦੇ ਹੁੰਦੇ ਸੀਗੇ, ਅੱਜ ਦੋ ਸਸਤੇ tractor ਨੇ।
ਹਾਂਜੀ ਹਾਂ।
ਤੇ ਇਹ ਮਾਡਲ ਹੈਗਾ ਬਾਈ ਜੀ ਐਸਰ?
ਇਹ ਬਾਈ ਜੀ ਉੱਨੀ ਸੌ ਨੜਿਨਵੇਂ ਮਾਡਲ ਆ।
ਠੀਕ ਹੈ ਜੀ।
ਇੰਜਨ ਉਂਜਨ ਵਧੀਆ, ਟਾਇਰ ਮੂਹਰਲੇ ਅੱਧੇ ਕੁ ਨੇ, ਮਗਰਲੇ ਟਾਇਰ ਵੀਹ ਤੀਹ ਕੁ ਪੈਸੇ ਨੇ, ਸੈਲਫ ਸਟਾਰਟ ਆ, ਨਵੀਂ ਬੈਟਰੀ ਆ।
ਠੀਕ ਠੀਕ ਹੈ, ਸੈਲਫ ਸੁਲਫ ਵਧੀਆ ਚੱਕਦਾ ਗਾ।
ਹਾਂਜੀ ਹਾਂਜੀ, ਇਹ ਨੰਬਰ ਹਰਿਆਣਾ ਗਾ ਤੇ ਨੜਿਨਵੇਂ ਮਾਡਲ ਆ।
ਠੀਕ ਹੈ ਜੀ। ਠੀਕ ਹੈ ਜੀ, ਇੰਜਨ ਗੇਅਰ ਕਿਵੇਂ ਬਾਈ?
ਇਹ ਇੰਜਨ ਉਂਜਨ ਜੀ ਵਧੀਆ ਗਾ, ਇੱਕ ਲੱਖ ਦਸ ਹਜ਼ਾਰ ਦਾ ਦੇਣ ਦਾ ਇਰਾਦਾ ਜੀ ਇਹ।
ਠੀਕ ਕਰ ਦੇ, ਹੋਰ ਕਰ ਦੇ।
ਹਾਂਜੀ, ਕੋਈ ਨਾ ਹੋਰ ਕਰ ਦਾਂਗੇ ਪੰਜ ਹਜ਼ਾਰ ਲੈਸ, ਇੱਕ ਪੰਜ ਦਾ ਦੇ ਦਾਂਗੇ।
ਠੀਕ ਹੈ, ਲਓ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਰੁਪਏ ਦਾ।
ਹਾਂਜੀ।
ਤੇ ਲਓ ਮਿੱਤਰੋ, ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਨੀਲੇ ਸ਼ੋਅ ਵਾਲਾ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ। ਤੇ ਇਹ ਮਾਡਲ ਆ ਬਾਈ ਜੀ?
ਤੇ ਬਾਈ ਜੀ ਨੜਿਨਵੇਂ ਮਾਡਲ ਆ, ਨੀਲੇ ਕਲਰ ਚ, ਪੀ ਬੀ ਤੇਰਾਂ ਸੰਗਰੂਰ ਨੰਬਰ ਆ, ਮੂਹਰਲੇ ਟਾਇਰ ਐਮ ਆਰ ਐਫ ਦੇ ਨੱਬੇ ਪੈਸੇ ਆ, ਮਗਰਲੇ ਐਮ ਆਰ ਐਫ ਦੇ ਸੱਠ ਪੈਸੇ ਟਾਇਰ ਆ ਜੀ।
ਠੀਕ ਹੈ ਜੀ। ਠੀਕ ਠੀਕ ਹੈ, ਚੌਦਾਂ ਵਾਲੇ?
ਨਹੀਂ, ਤੇਰਾਂ ਵਾਲੇ ਟਾਇਰ ਹੀ ਆ ਜੀ।
ਤੇਰਾਂ ਵਾਲੇ, ਠੀਕ
ਹਾਂ, ਐਮ ਆਰ ਐਫ ਦਾ ਚੌਂਕੜਾ, ਬੈਟਰੀ ਬੂਟਰੀ ਨਵੀਂ, ਬਾਹਰ ਪੰਪ ਚ, ਇੰਜਨ ਉਂਜਨ ਪੂਰਾ ਟੌਪ ਟੌਪ ਵਧੀਆ ਇੰਜਨ ਆ tractor ਦਾ, ਬਾਹ ਕੇ ਜਾ ਸਕਦਾ ਬੰਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ, ਲੈ ਮਿੱਤਰੋ, ਸੰਗਰੂਰ ਦਾ ਨੰਬਰ ਹੈਗਾ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦੇ।
ਕਿਰਲੋਸਕਰ ਇੰਜਨ ਆ ਜੀ ਇਹ।
ਇਹਦਾ ਵੀ ਕਿਰਲੋਸਕਰ ਦਾ ਇੰਜਨ ਹੈਗਾ।
ਹਾਂ ਹਾਂ, ਛੇ ਚਰੀ ਆ।
ਠੀਕ, ਛੇ ਚਰੀ ਹੈਗਾ। ਤੇ ਇਹਦੀ ਡਿਮਾਂਡ ਰਹੂ ਬਾਈ ਜੀ?
ਇਹ ਦੋ ਚਾਲੀ ਮੰਗਦੇ ਆ ਜੀ, ਆਪਾਂ ਦੋ ਲੱਖ ਪੱਚੀ ਹਜ਼ਾਰ ਦਾ tractor ਦੇ ਦਾਂਗੇ ਜੀ।
ਠੀਕ ਹੈ ਜੀ। ਦੋ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ ਦਾ, ਹਾਂਜੀ।
ਠੀਕ ਹੈ, ਲੈ ਮਿੱਤਰੋ, ਕੰਡੀਸ਼ਨ ਦਾ ਚੰਗਾ ਹੈਗਾ, ਬਾਈ ਕਹਿੰਦਾ ਪੰਜਾਬ ਨੰਬਰ ਹੈਗਾ। ਤੇ ਅਗਲਾ ਫੇਰ ਆ ਗਿਆ ਬਾਈ ਜੀ ਸੋਨਾਲੀਕਾ ਡੀ I ਸੱਠ ਦਾ।
ਇਹ ਇਹ ਦੋ ਹਜ਼ਾਰ ਅੱਠ ਮਾਡਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਮਾਲਕ ਦਾ।
ਠੀਕ ਹੈ ਜੀ, ਸਾਦੀ ਕਟਾਈ ਚ ਆ ਗਿਆ ਨਾ ਬਾਈ ਜੀ?
ਸਾਦੀ ਕਟਾਈ ਆ, ਸੋਲਾਂ ਦੇ ਟਾਇਰ ਆ ਜੀ ਇਹਦੇ, ਮੂਹਰਲੇ ਵੱਡੇ ਸੱਤ ਪੰਜਾਹ ਦੇ ਟਾਇਰ, ਲਾ ਲਓ ਵੀ ਅੱਸੀ ਪੈਸੇ ਹੋਣਗੇ ਐਮ ਆਰ ਐਫ ਦੇ ਚਾਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
tractor ਦੀ ਚਾਬੀ ਕਿਸੇ ਨਟ ਨੂੰ ਲੱਗੀ ਨਹੀਂ, ਖੁੱਲਿਆ ਖੱਲਿਆ ਨਹੀਂ ਹੈਗਾ ਜੀ।
ਠੀਕ ਹੈ, ਵਧੀਆ ਪਿਆ ਹੈਗਾ ਕਦੀ ਨਾ ਬਾਈ ਜੀ।
ਹਾਂਜੀ ਹਾਂ ਹਾਂ, ਡਿਸਟ੍ਰੀਬਿਊਟਰ ਨਹੀਂ ਇਹਦੇ ਹੈਗਾ ਜੀ।
ਡਿਸਟ੍ਰੀਬਿਊਟਰ ਹੈਗਾ ਬਾਈ ਜੀ? ਠੀਕ ਆ ਬਾਈ ਜੀ, ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ?
ਸਾਰਾ ਰੇਨ ਵਾਲਾ, ਕਿਤੇ ਵੀ ਕਲਮ ਲੱਗੀ ਹੋਵੇ ਜ਼ਿੰਮੇਵਾਰੀ ਹੋਊ ਆਪਣੀ।
ਠੀਕ ਆ ਬਾਈ ਜੀ, ਦੋ ਹਜ਼ਾਰ ਅੱਠ ਮਾਡਲ ਹੈਗਾ ਤੇ ਇਹਦੀ ਡਿਮਾਂਡ ਰਹੂ ਬਾਈ ਜੀ?
ਡਿਸਟ੍ਰੀਬਿਊਟਰ ਹੈਗਾ ਜੀ, ਇਹਦੇ ਲੱਗਿਆ ਹੋਇਆ। ਹਾਂ ਹੈਗਾ, ਹਾਂ ਡਿਸਟ੍ਰੀਬਿਊਟਰ ਹੈਗਾ ਜੀ।
ਠੀਕ ਹੈ, ਡਿਸਟ੍ਰੀਬਿਊਟਰ ਹਾਂ ਹੈਗਾ ਬਾਈ ਜੀ।
ਹਾਂ,
ਤੇ ਡਿਮਾਂਡ ਰਹੂ ਜੀ ਇਹਦੀ?
ਡਿਮਾਂਡ ਇਹਦੀ ਤਿੰਨ ਲੱਖ ਪੈਂਤੀ ਹਜ਼ਾਰ ਆ, ਤਿੰਨ ਲੱਖ ਵੀਹ ਹਜ਼ਾਰ ਦਾ ਦੇਣਾ ਜੀ ਇਹ।
ਠੀਕ ਹੈ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ। ਪੁਰਾਣਾ tractor ਮਿੱਤਰੋ ਕੱਟਿਆ, ਪੰਜਾਬ ਨੰਬਰ ਬਾਈ ਜੀ।
ਪੰਜਾਬ ਜੀ, ਪੰਜਾਬ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਮਿੱਡੀ ਸ਼ੋ ਚ ਆਰ X ਸੱਠ ਦਾ। ਤੇ ਇਹ ਮਾਡਲ ਬਾਈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਠੀਕ ਹੈ, ਪਾਵਰ ਸਟੀਅਰਿੰਗ ਆ।
ਹਾਂ, ਪਾਵਰ ਸਟੀਅਰਿੰਗ ਆ, ਕੈਸ਼ ਦੀ ਕਾਪੀ ਆ, ਪੀਬੀ ਉੱਨੀ ਨੰਬਰ ਆ, ਬਰਨਾਲਾ।
ਠੀਕ ਹੈ, ਰੇਡੀਅਲ ਟਾਇਰ ਆ ਗਏ।
ਟਾਇਰ ਇਹਦੇ ਐਮਆਰਐਫ ਦੇ ਆ ਗਏ ਜੀ ਚਾਰੇ।
ਠੀਕ ਆ ਬਾਈ ਜੀ।
ਮਗਰਲੇ ਟਾਇਰ ਸੱਤਰ ਪਝੱਤਰ ਲਾ ਲਓ, ਮੂਹਰਲੇ ਨੱਬੇ ਪੈਸੇ ਲਾ ਲਓ।
ਠੀਕ ਹੈ, ਬਾਕੀ ਵੇਟ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ ਵੀ ਲੱਗੇ ਹੋਏ ਹੈਗੇ।
ਹਾਂ, ਵੇਟ ਬੂਟ ਲੱਗਿਆ, ਇੰਜਨ ਉਂਜਨ ਦਾ ਪੂਰਾ ਵਧੀਆ tractor ਹੈਗਾ।
ਠੀਕ ਆ ਜੀ, ਤਾਂ ਮਿੱਤਰੋ ਚੈੱਕ ਕਰ ਸਕਦੇ, ਆਰ ਐਕਸ ਫੋਰ ਚ ਆ ਗਿਆ।
ਹੂੰ
ਤੇ ਮਾਡਲ ਰਹੂਗਾ ਬਾਈ ਜੀ ਇਹ ਤੇਰਾਂ।
ਮਾਡਲ ਦੋ ਹਜ਼ਾਰ ਤੇਰਾਂ ਦਾ ਜੀ।
ਤੇ ਡਿਮਾਂਡ ਰਹੂ ਬਾਈ ਜੀ ਇਹਦੀ?
ਡਿਮਾਂਡ ਇਹਦੀ ਚਾਰ ਲੱਖ ਪੰਜਾਹ ਹਜ਼ਾਰ ਆ ਜੀ।
ਠੀਕ ਹੈ ਜੀ।
ਮੰਨ ਕੇ ਚਲੋ ਸਵਾ ਕੁ ਚਾਰ ਦਾ ਦੇਣ ਦਾ ਇਰਾਦਾ ਗਾ ਜੀ।
ਠੀਕ ਹੈ ਜੀ, ਮਤਲਬ ਪੱਚੀ ਹਜ਼ਾਰ ਰੁਪਏ ਦਾ ਇਹ ਚੋਂ ਡਿਸਕਾਊਂਟ ਹੋ ਜਾਊ।
ਹਾਂ, ਬਾਕੀ ਸਿਰੇ ਕੋਈ ਜਿਵੇਂ ਫਿੱਟ ਆਊਗਾ।
ਬਾਕੀ ਮਾਨਤਾਨ ਮਿੱਤਰੋ ਹੋਰ ਵੀ ਹੋ ਜਾਊਗਾ, ਕੋਈ ਚੱਕਰ ਨਹੀਂ।
ਹਾਂ, ਹਾਂਜੀ ਹਾਂਜੀ
ਤੇ ਅੱਗੇ ਹੈਗਾ ਬਈ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ?
ਚੌਦਾਂ ਦੇ ਟਾਇਰ ਆ ਜੀ।
ਤੇ ਮਾਡਲ ਰਹੂਗਾ ਬਾਈ ਜੀ ਇਹ?
ਬਾਈ ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਕਿਰਲੋਸਕਰ ਇੰਜਣ ਆ।
ਠੀਕ ਹੈ ਜੀ। ਕਿਰਲੋਸਕਰ ਦੇ ਇੰਜਨ ਵਾਲਾ ਹੈਗਾ, ਡਬਲ ਡਿਸ ਡਬਲ ਡਿਸਟ੍ਰੀਬਿਊਟਰ ਚ ਹੈਗਾ।
ਹਾਂ, ਸਾਰਾ ਓਰੀਜਨਲ ਆ। ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ਡੀਡੀ ਮਾਡਲ ਆ ਗਿਆ।
ਠੀਕ ਹੈ ਜੀ।
ਪੀਬੀ ਇਕੱਤੀ ਮਾਨਸਾ ਨੰਬਰ ਆ, ਕੈਸ਼ ਦੀ ਕਾਪੀ ਆ।
ਠੀਕ ਹੈ ਜੀ, ਪਾਰਟੀ ਬਾਈ ਜੀ ਫਸਟ ਦੀ ਰਹੂਗਾ?
ਹਾਂ, ਫਸਟ ਪਾਰਟੀ ਕੋਲ ਹੀ ਆ ਜੀ।
ਠੀਕ ਹੈ ਜੀ, ਤੇ ਮਤਲਬ ਚੌਕੜਾ ਟਾਇਰਾਂ ਦਾ ਨਵੇਂ ਵਾਂਗੂ ਪਿਆ ਨਾ ਬਈ ਗਲੀ ਜਮਾ।
ਹਾਂ, ਗੁੱਡੀਅਰ ਦੇ ਟਾਇਰ ਚਾਰੇ ਨਵੇਂ ਆ ਜੀ।
ਠੀਕ ਹੈ ਜੀ।
ਇੰਜਨ ਉਂਜਨ ਦਾ ਪੂਰੀ ਜ਼ਿੰਮੇਵਾਰੀ ਆ, ਨਹੀਂ ਖੁੱਲਿਆ ਖੱਲਿਆ ਜੀ।
ਠੀਕ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਚਾਰ ਲੱਖ ਪਝੱਤਰ ਹਜ਼ਾਰ ਦਾ ਦੇਣਾ ਜੀ ਆਪਾਂ।
ਤੇ ਠੀਕ ਹੈ ਜੀ, ਕਰਦੀ ਮਾਨਤਾਨ ਜਦੋਂ ਮੌਕੇ ਤੇ ਆਉਂਗੇ ਮਿੱਤਰੋ, ਮਾਨਤਾਨ ਹੋਰ ਵੀ ਹੋ ਜਾਊਗਾ।
ਕੋਈ ਗੱਲ ਨਹੀਂ। ਹਾਂ
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਪੀਵੀ ਛਿਆਲੀ ਨੰਬਰ ਹੈਗਾ, ਚੌਦਾਂ ਦੇ ਟਾਇਰਾਂ ਦਾ, ਬੈਕ ਟਾਇਰ ਜਮਾ ਨਵੇਂ ਨੇ ਨਾ ਬਾਈ ਜੀ?
ਹਾਂਜੀ, ਨਵੇਂ ਨੇ, ਜੇਕੇ ਕੰਪਨੀ ਦੇ ਟਾਇਰ ਆ ਜੀ।
ਠੀਕ ਹੈ, ਬਿੱਲ ਵਗੈਰਾ ਤਾਂ ਨਹੀਂ ਮਿਲਣਾ ਬਾਈ?
ਮਿਲ ਜੂ ਜੀ, ਬਿੱਲ ਮਿਲ ਜੂਗਾ।
ਠੀਕ ਹੈ ਜੀ, ਬਾਕੀ ਕਨੋਪੀ ਛੱਤ।
ਬਾਕੀ ਸਰਸਰੀ ਲੱਗੀ ਆ, ਡੈਕ ਡੁੱਕ ਲੱਗਿਆ, ਕਨੋਪੀ ਛਤਰੀ ਲੱਗੀ ਆ।
ਠੀਕ ਹੈ ਜੀ, ਜੱਚਦਾ ਨਾ tractor ਇਹਦੇ ਨਾਲ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਆ, ਪਹਿਲੇ ਮਾਲਕ ਦਾ, ਪਲੇਟਾਂ ਪਲੂਟਾਂ ਲੱਗੀਆਂ ਆਨਲਾਈਨ ਜੀ। ਪੀਬੀ ਛਿਆਲੀ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਇਹਦਾ ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ।
ਠੀਕ ਹੈ ਜੀ।
ਚਾਰ ਲੱਖ ਤੀਹ ਹਜ਼ਾਰ ਦਾ ਛੱਡ ਦਾਂਗੇ।
ਠੀਕ ਹੈ ਜੀ।
ਤਿੰਨ ਲੱਖ ਤੀਹ ਹਜ਼ਾਰ ਇਹਤੇ ਲੋਨ ਵੀ ਕਰ ਦਾਂਗੇ ਆਪਾਂ, ਜੇ ਕੋਈ ਲੋਨ ਵਾਲਾ ਬੰਦਾ ਹੁੰਦਾ।
ਠੀਕ ਹੈ ਜੀ, ਮਤਲਬ ਸੋਨਾਲੀਕਾ ਤੇ ਥੋੜਾ ਜਿਹਾ ਵੱਧ ਲੋਨ ਹੋ ਜਾਂਦਾ ਨਾ ਬਾਈ?
ਹਾਂ ਹਾਂ, ਇਹ ਤੇ ਹੋ ਜਾਊਗਾ ਤੇਰਾਂ ਮਾਡਲ ਅੱਠ ਸੌ ਪਚਵੰਜਾ ਤੇ ਤਿੰਨ ਲੱਖ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਚੌਦਾਂ ਮਾਡਲ ਤੇ ਕਰ ਦਾਂਗੇ ਆਪਾਂ ਚਾਰ ਲੱਖ ਚਾਲੀ ਦਾ, ਤਿੰਨ ਚਾਲੀ ਦਾ, ਸੌਰੀ, ਤਿੰਨ ਲੱਖ ਚਾਲੀ ਹਜ਼ਾਰ ਦਾ ਲੋਨ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ, ਮਤਲਬ ਸਿਬਲ ਦੇ ਡਿਪੈਂਡ ਆ, ਇਹ ਤੋਂ ਵੱਧ ਵੀ ਹੋ ਜਾਂਦਾ ਨਾ, ਸੋਨਾਲੀਕਾ ਤੇ ਥੋੜਾ ਜਿਹਾ ਵੱਧ ਲੋਨ ਹੋ ਜਾਂਦਾ ਨਾ ਜਿਵੇਂ ਆਪਾਂ ਕਹ ਲਈਏ।
ਹਾਂ ਹਾਂ, ਇਹ ਤੇ ਵੀਹ ਤੀਹ ਹਜ਼ਾਰ ਰੁਪਈਆ ਸਵਰਾਜ ਨੂੰ ਵੱਧ ਹੋ ਜਾਂਦਾ ਜੀ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਤੇ ਇਹ ਮਾਡਲ ਆ ਬਾਈ ਜੀ?
ਇਹ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ, ਸਾਰਾ tractor ਨਵਾਂ, ਵੀਹ ਮਾਡਲ ਵਰਗੀ ਕੰਡੀਸ਼ਨ ਆ, ਚੌਂਕੜਾ ਟਾਇਰਾਂ ਦਾ ਨਵਾਂ, ਪੋਲੋ ਦੇ ਟਾਇਰ ਆ ਪੰਦਰਾਂ ਨੰਬਰ ਦੇ।
ਠੀਕ ਹੈ ਜੀ। ਠੀਕ ਠੀਕ ਹੈ ਜੀ, ਇਹ ਮਹਿੰਗੇ ਵਾਲਾ ਟਾਇਰ ਆ ਗਿਆ ਨਾ ਬਾਈ ਜੀ ਇਹ?
ਹਾਂ, ਮਹਿੰਗਾ ਟਾਇਰ ਆ ਜੀ ਇਹ ਸਾਰਿਆਂ ਨੂੰ ਮਹਿੰਗਾ।
ਠੀਕ ਹੈ, ਇਹਨਾਂ ਦੀ ਗੁੱਡੀ ਵੀ ਉਹਨਾਂ ਨਾਲੋਂ ਵੱਖਰੀ ਹੈਗੀ।
ਹਾਂ ਹਾਂਜੀ ਹਾਂਜੀ, ਸਾਰਾ ਰੀਜਨਲ ਆ, ਬਾਰਾਂ ਮਾਡਲ ਆ, ਪੂਰਾ ਇੰਜਨ ਉਂਜਨ ਦੀ ਪੂਰੀ ਕੁਆਲਿਟੀ ਆ, ਪਹਿਲੇ ਮਾਲਕ ਦਾ ਜੀ।
ਲਓ ਮਤਲਬ ਕੰਡੀਸ਼ਨ ਚੈੱਕ। ਠੀਕ ਹੈ ਜੀ। ਠੀਕ ਹੈ ਜੀ।
ਪੀਵੀ ਛਿਆਲੀ ਤਰਨਤਾਰਨ ਦਾ ਨੰਬਰ ਆ।
ਤੇ ਦੋ ਦੋ ਤਾਰ tractor ਨੇ ਨਾ ਬਈ ਤਰਨ ਤਾਰਨ ਦੇ ਨੰਬਰ ਦੇ ਨਾ ਆਪਣੇ ਕੋਲੇ?
ਹਾਂਜੀ ਹਾਂਜੀ, ਤਰਨਤਾਰਨ ਦੇ ਦੋ ਨੇ ਜੀ। ਹਾਂ,
ਤੇ ਇਹਦੀ ਡਿਮਾਂਡ ਰੂ ਬਾਈ ਜੀ?
ਇਹਦੀ ਡਿਮਾਂਡ ਤਾਂ ਜੀ ਤਿੰਨ ਲੱਖ ਨੱਬੇ ਹਜ਼ਾਰ ਆ, ਪਰ ਤਿੰਨ ਕੁ ਅੱਸੀ ਕੁ ਹਜ਼ਾਰ ਦਾ ਤਿੰਨ ਲੱਖ ਦੇਣ ਦਾ ਇਰਾਦਾ ਹੈਗਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਟਰੈਕਟਰ ਦੀ ਪੂਰੀ ਜ਼ਿੰਮੇਵਾਰੀ ਹੋਊਗੀ ਜੀ, ਪੂਰਾ ਰੀਜਨਲ tractor ਹੈਗਾ, ਕਿਤੇ ਰੰਗ ਪੇਂਟ ਨਹੀਂ, ਮੰਨੋ ਅਠਾਰਾਂ ਸਤਾਰਾਂ ਮਾਡਲ ਵਰਗੀ ਕੰਡੀਸ਼ਨ ਹੈ ਜੀ।
ਤਿੰਨ ਲੱਖ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਚੰਗਾ ਕੁੱਲ ਮਿਲਾ ਕੇ।
ਹਾਂਜੀ ਹਾਂਜੀ
ਠੀਕ ਹੈ ਜੀ। ਚਲੋ ਮਿੱਤਰੋ, ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਤਿੰਨ ਸਪੀਡ ਆ, ਰਿਵਰਸ ਪੀਟੀਓ, ਦੇਗੇ ਚੁੱਲ੍ਹੇ ਵਾਲਾ, ਘੋੜਾ ਬੰਪਰ ਲੱਗਾ, ਟੈਂਕੀ ਵਾਲਾ ਨਾ ਬਾਈ ਜੀ?
ਤੇ ਬਾਕੀ ਸੰਸਰੀ ਸੁਸਰੀ ਮਤਲਬ ਚੰਗੇ ਘਰੋਂ ਆਇਆ ਲੱਗਦਾ ਨਾ ਬਈ ਇਹ।
ਵੇਟ ਨਾਟ ਗਿਆਰਾਂ ਲੱਗੇ ਨੇ, ਛਤਰੀ ਕਲਸੀ ਵੀ ਲੱਗੀ ਆ, ਐਂਪ ਪੰਪ ਲੱਗਿਆ ਬਈ।
ਠੀਕ ਹੈ ਜੀ। ਮਿੱਤਰੋ ਵੇਟ ਬੂਟ ਘਰੇ ਵੀ ਲੱਗੇ ਹੋਏ ਨੇਗੇ।
ਪਚਾਸੀ ਹਜ਼ਾਰ ਦਾ ਸਮਾਨ ਲੱਗਿਆ tractor ਦੇ ਆਪਣਾ।
ਠੀਕ ਹੈ ਜੀ, ਮਤਲਬ ਸੌ ਕੀ tractor ਕਹਿ ਲਿਆ ਨਾ ਇੱਕ ਤਰ੍ਹਾਂ ਦਾ ਬਈ।
ਹਾਂ ਹਾਂ,
ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਜਾਣਾ ਬਾਈ ਜੀ।
ਸੋਲਾਂ ਦੇ ਟਾਇਰਾਂ 'ਚ ਹਜੇ ਤੱਕ ਕੋਈ ਕੱਦੂ ਕੁੱਦੂ 'ਚ ਨਹੀਂ ਵਾੜਿਆ ਜੀ ਇਹ, ਕੱਲਾ ਵਾਹਣ ਜਾਂ ਤਾਂ ਜ਼ਰੂਰ ਵਾਹਿਆ ਜਾਂ ਮਾੜਾ ਮੋਟਾ ਮੇਲੇ ਮੂਲੇ ਤੇ ਗਏ ਆ ਬਸ, ਹੋਰ ਨਹੀਂ ਆਪਾਂ ਕਿਸੇ ਕੰਮ ਤੇ ਚੱਲਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫਸਟ ਪਾਲ ਫਸਟ ਪਾਲਟੀ ਦਾ ਗਾ।
ਸਾਰਾ ਨਵਾਂ tractor ਆ। ਹਾਂ ਹਾਂਜੀ ਹਾਂਜੀ, ਸਾਢੇ ਕੁ ਪੰਜ ਸੌ ਘੰਟਾ ਚੱਲਿਆ ਹੋਇਆ ਇਹ।
ਠੀਕ ਹੈ ਜੀ। ਤੇ ਠੀਕ ਹੈ, ਸਾਢੇ ਕੁ ਪੰਜ ਸੌ ਘੰਟਾ ਚੱਲਿਆ, ਥ੍ਰੀ ਸਪੀਡ ਹੈਗਾ।
ਹਾਂ ਹਾਂ, ਕੈਸ਼ ਦੀ ਕਾਪੀ ਆ, ਪੀ ਬੀ ਗਿਆਰਾਂ ਨੰਬਰ ਆ।
ਠੀਕ ਹੈ, ਲਓ ਮਿੱਤਰੋ ਬਾਕੀ। ਠੀਕ ਹੈ ਜੀ, ਅਲੱਗ ਦੇ ਕਲੱਚ ਵਾਲਾ ਆ ਗਿਆ, ਸਾਈਡ ਗੇਅਰ ਚ ਹੈਗਾ ਨਾ ਬਾਈ ਜੀ ਇਹ।
ਹਾਂਜੀ ਹਾਂਜੀ ਹਾਂਜੀ,
ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹਦਾ ਸੱਤ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਜੀ ਆਪਾਂ,
ਠੀਕ ਹੈ ਜੀ।
ਸੱਤ ਲੱਖ ਪਝੱਤਰ ਹਜ਼ਾਰ ਦਾ ਦੇਣ ਦਾ ਇਰਾਦਾ ਹੈਗਾ ਜੀ।
ਠੀਕ ਹੈ ਜੀ।
tractor ਦੀ ਪੂਰੀ ਜ਼ਿੰਮੇਵਾਰੀ ਹੋਊਗੀ, ਕੋਈ ਏਜੰਸੀ 'ਚ ਦਿਖਾ ਕੇ ਵੀ ਪੇਮੈਂਟ ਕਰ ਸਕਦਾ ਬੰਦਾ ਆਪਾਂ ਨੂੰ, ਜੇ ਕੋਈ ਵੀ ਕਮੀ ਹੋਵੇ ਗੱਲ ਦੀ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਹੜਾ ਬਾਈ ਨਾ ਇਹਦਾ ਸ਼ੌਕੀਨ ਹੈਗਾ, ਉਹ ਇਹੀ tractor ਹੀ ਲਊਗਾ ਨਾ ਬਾਈ, ਪੁਰਾਣੀ ਸ਼ੋਅ ਵਾਲਾ।
ਹਾਂ ਹਾਂਜੀ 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 ਬਾਈ ਜੀ, ਸਮਾਨ ਹੀ ਬਹੁਤ ਲੱਗਿਆ tractor ਦੇ, ਵੇਟ ਉਨਾਹਠ ਗਿਆਰਾਂ ਦੇ ਐਂਪ ਪੰਪ ਸਮਾਨ ਬਹੁਤ, ਪਚਾਸੀ ਹਜ਼ਾਰ ਰੁਪਇਆ ਲੱਗ ਗਿਆ ਸੀ ਆਪਣਾ।
ਠੀਕ ਹੈ, ਬਾਕੀ ਬਾਈ ਸਮਾਨ ਸਮੂਨ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਸ਼ੌਂਕੀਆ ਲੱਗਿਆ ਹੋਇਆ ਨਾ ਸਮਾਨ ਵੀ ਬਈ, ਐ ਨੀ ਲੱਗਿਆ ਹੋਇਆ ਵੀ ਵਾਧੂ ਜਿਹਾ ਲਾਇਆ ਹੋਊਗਾ।
ਹਾਂਜੀ ਹਾਂਜੀ ਹਾਂ
ਦੇਖ ਸਕਦੇ ਹੋ ਟਾਂਕੀ ਵਾਲਾ ਬੰਪਰ ਵੀ ਵਧੀਆ ਲੱਗਿਆ ਹੋਇਆ, ਕਨੋਪੀ ਛਾਤਰੀ ਵੀ ਵਧੀਆ ਲੱਗੀ ਹੋਈ ਹੈਗੀ।
ਹਾਂਜੀ ਹਾਂ ਹਾਂ, ਵੇਟ ਉਨਾਹਠ ਗਿਆਰਾਂ ਵਾਲੇ ਲੱਗਿਆ ਜੀ।
ਠੀਕ ਆ ਬਾਈ ਜੀ। ਤੇ ਅੱਜ ਕੋਈ ਪੁਰਾਣਾ ਅੱਠ ਸੌ ਪਚਵੰਜਾ ਨਹੀਂ ਹੈਗਾ ਨਾ ਵੀ? ਪਹਿਲਾਂ ਹੈਗੇ ਜੀ ਆਪਣੇ ਪੁਰਾਣੇ ਮੁੱਕ ਗਏ।
ਪੁਰਾਣੇ ਮੁੱਕ ਗਏ ਜੀ ਸਾਰੇ, ਵਿਕ ਗਏ। ਹਾਂ ਵਿਕ ਗਏ ਜੀ।
ਠੀਕ ਆ ਜੀ। ਤੇ ਡਿਮਾਂਡ ਕਿਵੇਂ ਰਹੀ ਹੈ ਬਈ ਉਹਨਾਂ ਦੀ?
ਠੀਕ ਆ ਜੀ, ਵਧੀਆ ਜੀ। ਛੋਟੇ ਕਿਸਾਨ ਲੈ ਲੈਂਦੇ ਆ ਦੋ ਚਾਰ ਕਿੱਲੇ ਵਾਲੇ, ਉਹ ਵਧੀਆ ਉਹਨਾਂ ਵਾਸਤੇ ਡਬਲ ਕਲੱਚ tractor ਆ ਜੀ।
ਠੀਕ ਠੀਕ ਹੈ ਜੀ।
ਦੋ ਡੂਢ ਲੱਖ ਰੁਪਈਆ ਹਰੇਕ ਬੰਦਾ ਚੱਲ ਇੰਨੇ ਕੁ ਲਾ ਦਿੰਦਾ ਗਾ।
ਠੀਕ ਹੈ ਜੀ। ਤੇ ਇਹਨਾਂ ਤੋਂ ਬਿਨਾਂ ਹੋਰ tractor ਵੀ ਹੈਗੇ ਨੇ ਆਪਣੇ ਕੋਲ ਕਿ ਬਸ ਜੀ?
ਉਹ ਹੈਗੇ ਆ ਜੀ, ਕੁਛ ਤਾਂ ਘਰੇ ਕੰਮ ਕੁੰਮ ਲਈ ਜਾਂਦੇ, ਕੁਛ ਤਿਆਰ ਜੇ ਹੋਣ ਗਏ ਨੇ, ਕੁਛ ਦੋ ਤਿੰਨ ਕੁ tractor ਕੱਦੂ ਕੁੱਦੂ ਚ ਬਾਗੇ ਲਿਹਾਜ਼ਾਂ ਲੂਜਾਂ ਵਾਲੇ ਲੈ ਗਏ, ਰਿਸ਼ਤੇਦਾਰ ਲੈ ਗਏ ਦੋ ਕੁ ਬਸ ਐਂ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਆ ਜੀ ਆਪਣਾ ਅਠਾਨਵੇਂ ਸੱਤ ਸੌ ਬਾਈ ਤਰਾਨਵੇਂ ਅੱਠ ਸੌ ਉਨਾਨਵੇਂ।
ਠੀਕ ਹੈ ਬਾਈ। ਠੀਕ ਹੈ ਬਾਈ ਨਛੱਤਰ, ਬਹੁਤ ਬਹੁਤ ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਠੀਕ ਆ ਬਾਈ ਜੀ, ਓਕੇ ਬਾਈ, ਧੰਨਵਾਦ। ਠੀਕ ਆ ਬਾਈ।
ਧੰਨਵਾਦ ਜੀ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।